ਜੀਰੇ ਇਸ ਵਕਤ ਖੜੇ ਹੋਏ ਆ ਅਸੀਂ, ਜਿਹੜਾ ਕਿ ਚੌਂਕ ਜੀਰੇ ਜਿਹੜਾ ਕਲੌਕ ਟਾਵਰ ਆ, ਉੱਥੇ ਖੜੇ ਹੋਏ ਆ ਅਸੀਂ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਜਿਹੜਾ ਭਾਰੀ ਇਕੱਠ ਜਿਹੜਾ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹਨਾਂ ਦਾ ਇੱਥੇ ਇਕੱਠ ਹੋਇਆ ਵਾ। ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਇਕੱਠ ਭਾਵੇਂ ਕਾਫੀ ਵੱਡਾ ਇਕੱਠ ਜਿਹੜਾ ਇੱਥੇ ਉਹ ਦਿਖ ਰਿਹਾ ਵਾ ਕਿ ਜਿਹੜੇ ਵਰਕਰ ਨੇ ਉਹਨਾਂ ਦੇ ਵਿੱਚ ਉਤਸ਼ਾਹ ਦਿਖ ਰਿਹਾ। CM ਸਾਹਿਬ ਜਿਹੜੇ ਇੱਥੇ ਆ ਰਹੇ ਨੇ ਉਸ ਚੀਜ਼ ਨੂੰ ਲੈ ਕੇ ਕਾਫੀ ਵੱਡਾ ਜਿਹੜਾ ਦੇਖ ਸਕਦੇ ਹੋ ਚਾਰ ਚੁਫੇਰੇ ਤੁਸੀਂ ਜਿਹੜੇ ਆ ਲੋਕ ਉਹ ਖੜੇ ਹੋਏ ਨੇ, ਭਾਵੇਂ ਕਿ ਇਹਦੇ ਨਾਲ ਆਵਾਜਾਈ ਕਾਫੀ ਪ੍ਰਭਾਵਿਤ ਹੋ ਰਹੀ ਆ। ਲੋਕ ਸਭਾ 2024 ਦਾ ਇਲੈਕਸ਼ਨ ਜਿਹੜਾ ਵਾ ਉਹ ਪੂਰਾ ਮਗਿਆ ਹੋਇਆ ਤੇ ਪੂਰਾ ਗਰਮ ਮਾਹੌਲ ਜਿਹੜਾ ਹੋਇਆ ਪਿਆ। ਜਿੱਥੇ ਰਾਜਨੀਤਿਕ ਮਾਹੌਲ ਪੂਰਾ ਗਰਮ ਹੋਇਆ ਪਿਆ, ਉੱਥੇ ਮੌਸਮ ਵੀ ਆਪਾਂ ਦੇਖ ਸਕਦੇ ਹਾਂ ਪੂਰਾ ਗਰਮ ਆ। ਪਰ ਉਸ ਦੇ ਬਾਵਜੂਦ ਵੀ ਜਿਹੜੇ ਵਰਕਰ ਨੇ ਆਮ ਆਦਮੀ ਪਾਰਟੀ ਦੇ ਜਾਂ ਜਿਹੜੇ ਆਗੂ ਨੇ ਉਹ ਡਟੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਧਰ ਸਾਰੇ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਨੇ ਜੀਰੇ ਦੇ, ਉਹ ਸਾਰੇ ਇੱਥੇ ਆਪੋ ਆਪਣੀ ਡਿਊਟੀਆਂ ਤੇ ਜਿਹੜੇ ਉਹ ਡਟੇ ਹੋਏ ਨੇ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਇੱਥੋਂ ਦੇ ਬਲਾਕ ਪ੍ਰਧਾਨ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਮਾਨ ਸਾਹਿਬ, CM ਸਾਹਿਬ ਇੱਥੇ ਆ ਰਹੇ ਨੇ ਆਪਣੇ ਜੀਰੇ ਦੇ ਵਿੱਚ?
ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀਰੇ ਪਹੁੰਚ ਰਹੇ ਆ ਤੇ ਲੋਕਾਂ 'ਚ ਪੂਰਾ ਉਤਸ਼ਾਹ। ਇੰਨੀ ਗਰਮੀ ਦੇ ਹੋਣ ਦੇ ਬਾਵਜੂਦ ਵੀ ਲੋਕ ਇੱਥੇ ਡਟੇ ਹੋਏ ਆ ਤੇ ਉਹਨਾਂ ਤੋਂ ਮਿਲਣ ਵਾਸਤੇ ਤੇ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਲੋਕ ਇੱਥੇ ਆਏ ਆ। ਤੇ
ਕੀ ਲੱਗਦਾ ਕੀ ਹੈ ਤੁਹਾਨੂੰ ਕਿ ਜਿਹੜਾ 2024 ਦਾ ਇਲੈਕਸ਼ਨ ਆ, ਕਿਉਂਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਕਈ ਮਜ਼ਬੂਤ ਕੈਂਡੀਡੇਟ ਹੋਰ ਵੀ ਨੇ, ਤੇ ਕੀ ਲੱਗਦਾ ਤੁਹਾਨੂੰ ਕਿ ਬਾਜੀ ਕੌਣ ਮਾਰੂਗਾ ਇੱਥੋਂ?
ਦੇਖੋ ਜੀ, ਸਾਰਿਆਂ ਨੇ ਆਪਦਾ ਆਪਦਾ ਚੋਣ ਲੜਨੀ ਹੈ, ਪਰ ਇੱਥੋਂ ਲਾਲਜੀਤ ਭੁੱਲਰ ਜੀ ਇੱਥੋਂ ਜਿੱਤ ਕੇ ਜਾਣਗੇ ਤੇ ਅਸੀਂ ਪੂਰਾ ਜ਼ੋਰ ਲਾਵਾਂਗੇ। ਸ਼੍ਰੀ ਨਰੇਸ਼ ਕਟਾਰੀਆ ਜੀ MLA ਸਾਹਿਬ, ਉਹਨਾਂ ਵੱਲੋਂ ਸਾਡੀ ਡਿਊਟੀ ਲੱਗੀ ਆ ਤੇ ਅਸੀਂ ਘਰ ਘਰ ਜਾ ਕੇ, ਪਿੰਡਾਂ 'ਚ, ਸ਼ਹਿਰਾਂ ਦੇ ਵਿੱਚ ਜਾ ਜਾ ਕੇ ਤੇ ਡੋਰ ਟੂ ਡੋਰ ਕਰਕੇ ਤੇ ਉਹਨਾਂ ਨੂੰ ਵੱਧ ਤੋਂ ਵੱਧ ਅਸੀਂ ਵੋਟਾਂ ਪਵਾ ਕੇ ਤੇ ਜਿਤਾਵਾਂਗੇ।
ਹਾਂਜੀ ਵੀਰ ਜੀ, ਸੁਰਜੀਤ ਇੱਥੇ ਯੂਥ ਆਗੂ ਸਾਡੇ ਨਾਲ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕਿਵੇਂ ਦੇਖਦੇ ਹੋ ਜਿਵੇਂ ਭਾਰੀ ਇੱਥੇ ਦੇਖ ਰਹੇ ਹਾਂ ਕਿ ਇੰਨੀ ਗਰਮੀ ਹੈ, ਉਸ ਦੇ ਬਾਵਜੂਦ ਵੀ ਇੱਥੇ ਕਾਫੀ ਜਿਹੜੇ ਵਰਕਰ ਜਿਹੜੇ ਇਕੱਠੇ ਹੋਏ ਨੇ ਤੇ ਜਿਹੜਾ ਇਹ ਦੋ ਆਪਣਾ ਲੋਕ ਸਭਾ ਹਲਕਾ ਖਡੂਰ ਸਾਹਿਬ ਆ, ਪੰਥਕ ਹਲਕਾ ਮੰਨਿਆ ਜਾਂਦਾ ਇਹਨੂੰ, ਤੇ ਕੌਣ ਬਾਜੀ ਮਾਰੂਗਾ ਇੱਥੋਂ?
ਦੇਖੋ ਜੀ, ਇਹਦੇ ਵਿੱਚ ਕੁਝ ਕਹਿਣ ਨੂੰ ਤਾਂ ਕੁਝ ਰਹਿ ਹੀ ਨਹੀਂ ਜਾਂਦਾ। ਤੁਸੀਂ ਆਪ ਹੀ ਦੱਸਿਆ ਵੀ ਸਾਰੇ ਪਾਸੇ ਲੋਕ ਆਪ ਮੁਹਾਰੇ ਇਕੱਠੇ ਹੋਏ ਆ। ਜਿਵੇਂ ਕਿ ਸਾਡੇ MLA ਸਾਹਿਬ, ਜਿਨ੍ਹਾਂ ਦੀ ਛਵੀ ਕਿ ਇੱਕ ਬਹੁਤ ਹੀ ਜਿਵੇਂ ਕਹਿ ਲਓ ਕਿ ਭਲੇ ਮਾਨਸੀ ਵਾਲੀ ਸਾਡੇ ਹਲਕੇ ਦੇ ਵਿੱਚ ਹੈਗੀ ਆ, ਉਹਨਾਂ ਦੇ ਗਾਂਹ ਬੇਟਾ ਸ਼ੰਕਰ ਕਟਾਰੀਆ ਜੀ, ਜਿਵੇਂ ਕਿ ਸਾਡੇ ਹਲਕੇ ਦੇ ਵਿੱਚ ਕੰਮ ਹੋ ਰਿਹਾ, ਲੋਕ ਆਪ ਮੁਹਾਰੇ ਹੀ ਆਈ ਜਾਂਦੇ ਜੀ। ਤੁਸੀਂ ਆਪ ਹੀ ਦੇਖ ਰਹੇ ਟਰਾਲੀਆਂ ਭਰ ਭਰ ਕੇ। ਤੇ ਉਮੀਦ ਇਹੀ ਹੈ, ਚਲੋ ਠੀਕ ਹੈ, ਜ਼ੋਰ ਹਰ ਇੱਕ ਨੇ ਲਾਉਣਾ, ਸਾਰੇ ਮੈਦਾਨ ਦੇ ਵਿੱਚ ਆ, ਪਰ ਉਹ ਜਿੱਧਰ ਲੋਕ ਫਤਵਾ ਦੇਣਗੇ, ਸਾਡੇ ਕੈਂਡੀਡੇਟ ਇੱਥੋਂ ਭੇਜੇ ਆਮ ਆਦਮੀ ਪਾਰਟੀ ਨੇ ਲਾਲਜੀਤ ਸਿੰਘ ਜੀ ਭੁੱਲਰ, ਤੇ ਸਾਡੀ ਸਾਰਿਆਂ ਦੀ ਇਹੀ ਕਾਮਨਾ, ਉਹਨਾਂ ਨੂੰ ਸ਼ੁਭ ਕਾਮਨਾ ਵਾ ਕਿ ਅੱਜ ਇੱਥੇ CM ਸਾਹਿਬ ਵੀ ਆ ਰਹੇ ਨੇ ਕਿ ਉਹ ਜਿੱਤ ਕੇ ਪਾਰਲੀਮੈਂਟ ਵਿੱਚ ਜਾਣ ਤੇ ਲੋਕਾਂ ਦੀ ਆਵਾਜ਼ ਆ ਜਿਹੜੀ ਬੁਲੰਦ ਕਰਨ।
CM ਸਾਹਿਬ ਇੱਥੇ ਆ ਰਹੇ ਨੇ ਜੀਰੇ ਦੇ ਵਿੱਚ। ਪਹਿਲਾਂ ਵੀ, ਪਿਛਲੀ ਵਾਰ ਵੀ CM ਸਾਹਿਬ ਜਦੋਂ ਆਏ ਸੀ, ਇੱਥੇ ਚੌਂਕ ਦੇ ਵਿੱਚ ਇਕੱਠ ਕੀਤਾ ਗਿਆ ਸੀ, ਬਹੁਤ ਭਾਰੀ ਇਕੱਠ ਹੋਇਆ ਸੀ ਉਦੋਂ ਵੀ। CM ਸਾਹਿਬ ਫਿਰ ਦੁਬਾਰਾ ਇੱਥੇ ਆ ਰਹੇ ਨੇ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ? ਕਿਉਂਕਿ ਜਿਹੜੇ ਵਰਕਰ ਆ ਉਹਨਾਂ ਦਾ ਜਦੋਂ ਜਿਹੜੇ ਵੱਡੇ ਹੁੰਦੇ ਲੀਡਰ ਹੁੰਦੇ, ਜਦੋਂ ਪਹੁੰਚਦੇ ਆ ਤੇ ਉਹਨਾਂ ਦੇ ਵਿੱਚ ਕਾਫੀ ਇੱਕ ਭਾਵੁਕਤਾ ਹੁੰਦੀ ਆ, ਕਿਉਂਕਿ ਜਿਹੜਾ CM ਸਾਹਿਬ ਮਾਨ ਸਾਹਿਬ ਨੇ, ਉਹਨਾਂ ਦੇ ਨਾਲ ਕਾਫੀ ਲੋਕਾਂ ਦੀ ਅਟੈਚਮੈਂਟ ਜਿਹੜੀ ਜੁੜੀ ਹੋਈ ਆ। ਕਿਵੇਂ ਲੱਗਦਾ ਤੁਹਾਨੂੰ?
ਉਹ ਜਿਹੜਾ ਤੁਸੀਂ 2022 ਦੀ ਗੱਲ ਕਰਦੇ, ਉਦੋਂ ਵੀ CM ਸਾਹਿਬ ਇੱਥੇ ਆਏ ਸੀ। ਉਦੋਂ ਲੋਕਾਂ ਦੇ ਵਿੱਚ ਸੀਗਾ ਕਿ ਉਦੋਂ ਬਦਲਾਅ ਲਿਆਉਣਾ ਸੀ। ਉਦੋਂ ਹੁਣ ਜਿਹੜਾ ਕਿ ਢਾਈਆਂ ਸਾਲਾਂ ਦੇ ਵਿੱਚ ਜੋ ਕੰਮ ਹੋਇਆ, ਉਹਨੂੰ ਦੇਖ ਕੇ ਲੋਕ ਆਏ ਆ ਕਿ ਉਹਨਾਂ ਦਾ ਇੱਕ ਹਿਸਾਬ ਨਾਲ ਉਹਨਾਂ ਦਾ ਧੰਨਵਾਦ ਕਰਨ ਵੀ ਇੱਥੇ ਜਿਹੜੇ ਲੋਕ ਆਮ ਮੁਹਾਰੇ ਇੱਥੇ ਪਹੁੰਚ ਰਹੇ ਆ। ਉਦੋਂ ਠੀਕ ਆ, ਉਦੋਂ ਉਹ ਕਹਿਣ ਆਏ ਸੀ ਕਿ ਭਾਈ ਮੈਂ ਉਹ ਕੈਂਡੀਡੇਟ ਸੀਗੇ CM ਦੇ ਸਾਡੇ ਕਿ ਸਾਨੂੰ ਵੋਟਾਂ ਪਾਇਓ। ਲੋਕ ਉਦੋਂ ਉਹਨਾਂ ਨੂੰ ਉਦੋਂ ਵੀ ਹੌਸਲਾ ਦੇਣ ਆਏ ਸੀ ਤੇ ਅੱਜ ਵੀ ਹੌਸਲਾ ਹੀ ਦੇਣ ਆਏ ਆ ਵੀ ਪਾਰਲੀਮੈਂਟ 'ਚ ਵੀ ਨਾਲ ਹੀ ਆ ਤੇ ਵਿਧਾਨ ਸਭਾ 'ਚ ਨਾਲ ਸੀ।
ਲੋਕੀ ਸਾਰੇ ਜਿਹੜੇ ਆ ਉਹ ਨਾਲ ਤੁਹਾਨੂੰ ਲੱਗਦਾ। ਜਿਵੇਂ ਪ੍ਰਧਾਨ ਸਾਹਿਬ ਕਿਹਾ ਡੋਰ ਟੂ ਡੋਰ ਕੀਤਾ ਤੇ ਡੋਰ ਟੂ ਡੋਰ ਜਦੋਂ ਤੁਸੀਂ ਕਰ ਰਹੇ ਸੀ ਤੇ ਕਿਵੇਂ ਦਾ ਉਤਸ਼ਾਹ ਮਿਲਿਆ ਲੋਕਾਂ ਦਾ, ਲੋਕ ਕਿਵੇਂ ਦਾ ਹੁੰਗਾਰਾ ਕਿਵੇਂ ਮਿਲਿਆ?
ਬਹੁਤ ਵਧੀਆ ਹੁੰਗਾਰਾ ਮਿਲਿਆ, ਬਹੁਤ। ਅੱਗੇ ਉਹਦੇ ਅੱਗੇ ਵੀ ਤੁਹਾਨੂੰ ਜਿਤਾਇਆ ਤੇ ਐਤਕੀਂ ਵੀ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਦੇ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਕਹਿ ਕੇ ਤੇ ਵੋਟਾਂ ਵੱਧ ਤੋਂ ਵੱਧ ਪਾ ਕੇ ਤੇ ਜਿਤਾਵਾਂਗੇ।
ਠੀਕ ਆ, ਬਹੁਤ ਬਹੁਤ ਧੰਨਵਾਦ ਜੀ। ਦੇਖੋ ਤੁਸੀਂ ਇਹ ਗੱਲਬਾਤ ਸੁਣੀ ਹੈ ਤੇ ਪ੍ਰਧਾਨ ਸਾਹਿਬ ਉਹਨਾਂ ਦੀ, ਜਿਵੇਂ ਦੇਖਿਆ ਵਾ ਅਸੀਂ, ਗਰੇਵਾਲ ਸਾਹਿਬ, ਇੱਥੇ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਪੁਰਾਣੇ ਆਗੂ ਨੇ, ਉਹ ਸਾਡੇ ਨਾਲ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਕਿਵੇਂ ਦੇਖਦੇ ਹੋ ਵਕੀਲ ਸਾਹਿਬ, ਅੱਜ CM ਸਾਹਿਬ ਆ ਰਹੇ ਨੇ ਜੀਰੇ ਦੇ ਵਿੱਚ, ਪਹਿਲਾਂ ਤਾਂ ਇਸ ਚੀਜ਼ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
CM ਸਾਹਿਬ ਆ ਰਹੇ ਨੇ, ਤਪਦੀ ਧੁੱਪ ਦੇ ਵਿੱਚ ਖੜਨਾ ਇੱਕ ਆਮ ਬੰਦੇ ਲਈ ਬਹੁਤ ਔਖਾ, ਪਰ CM ਸਾਹਿਬ ਨੂੰ ਲੈ ਕੇ ਲੋਕਾਂ 'ਚ ਇੰਨਾ ਕੁ ਉਤਸ਼ਾਹ ਨੇ ਕਿ ਇਸ ਤਪਦੀ ਧੁੱਪ ਦੇ ਵਿੱਚ 40 ਡਿਗਰੀ ਟੈਂਪਰੇਚਰ 'ਚ ਲੋਕ ਖੜੇ ਨੇ। ਇਹ CM ਸਾਹਿਬ ਦਾ ਪਿਆਰ ਆ, ਲੋਕਾਂ ਦਾ ਸਤਿਕਾਰ ਆ।
ਤੇ ਕੀ ਲੱਗਦਾ ਕਿਹੜਾ ਬਾਜੀ ਮਾਰੂਗਾ? ਕਿਉਂਕਿ ਜਿਹੜਾ ਲੋਕ ਸਭਾ ਹਲਕਾ ਖਡੂਰ ਸਾਹਿਬ ਪੰਥਕ ਹਲਕਾ ਵਾ ਤੇ ਬੜੇ ਵੱਡੇ ਵੱਡੇ ਕੈਂਡੀਡੇਟ ਜਿਹੜਾ ਇੱਥੇ ਉਹ ਖੜੇ ਹੋਏ ਨੇ, ਜਿਨ੍ਹਾਂ ਦਾ ਕਾਫੀ ਨਾਮ ਆ, ਜਿਸ 'ਚ ਆਜ਼ਾਦ ਉਮੀਦਵਾਰ ਵੀ ਹੈਗੇ ਨੇ, ਦੂਜੀਆਂ ਪਾਰਟੀਆਂ ਦੇ ਜਿਹੜੇ ਉਹ ਵੀ ਵੱਡੇ ਕੈਂਡੀਡੇਟ ਨੇ, ਕੌਣ ਬਾਜੀ ਮਾਰੂਗਾ?
ਦੇਖੋ ਜੀ, ਇਹ 'ਚ ਕੋਈ ਸ਼ੱਕ ਨਹੀਂ, ਲੋਕ ਸਭਾ ਹਲਕਾ ਖਡੂਰ ਸਾਹਿਬ ਪੰਥਕ ਹਲਕਾ, ਪਰ ਪੰਥ ਵੀ ਸ਼ਾਂਤੀ ਪਸੰਦ ਲੋਕਾਂ ਦਾ ਹੁੰਦਾ। ਲੋਕ ਸ਼ਾਂਤੀ ਪਸੰਦ ਨੇ, ਲੋਕ ਸ਼ਾਂਤੀ ਚਾਹੁੰਦੇ ਨੇ। ਆਮ ਆਦਮੀ ਪਾਰਟੀ ਨੇ ਜੋ ਲੋਕਾਂ ਨੂੰ ਸਹੂਲਤਾਂ ਦਿੱਤੀਆਂ, ਜੋ ਲੋਕਾਂ ਲਈ ਚੰਗੇ ਕੰਮ ਕੀਤੇ ਆ, ਕਰ ਰਹੇ ਆ, ਉਹਨਾਂ ਦੇ ਬਦਲੇ ਆਮ ਆਦਮੀ ਪਾਰਟੀ ਨੂੰ ਪੰਥਕ ਹਲਕੇ ਦੇ ਪੰਥਕ ਲੋਕ ਵੀ ਜ਼ਰੂਰ ਸਪੋਰਟ ਕਰਨਗੇ ਤੇ ਆਮ ਆਦਮੀ ਪਾਰਟੀ ਲੋਕ ਸਭਾ ਹਲਕਾ ਖਡੂਰ ਸਾਹਿਬ ਫਤਿਹ ਕਰੂਗੀ।
ਲੱਗਦਾ ਤੁਹਾਨੂੰ ਕਿ ਫਤਿਹ ਕਰੇਗੀ 2024 ਆਪਣਾ ਹਲਕਾ?
ਬਿਲਕੁਲ ਜੀ ਬਿਲਕੁਲ, ਵਾਹਿਗੁਰੂ ਦੀ ਕਿਰਪਾ ਨਾਲ ਚੰਗੀ ਲੀਡ ਨਾਲ ਫਤਿਹ ਕਰੂਗੀ ਜੀ।
ਜੀਰੇ ਦਾ ਕਿਵੇਂ ਮਾਹੌਲ ਲੱਗਦਾ ਤੁਹਾਨੂੰ? ਕਿਉਂਕਿ ਆਪਣੇ ਨੌ ਵਿਧਾਨ ਸਭਾ ਹਲਕੇ ਆਉਂਦੇ ਨੇ, ਜੀਰਾ ਹਲਕਾ ਜਿਹੜਾ ਵਾ ਉਹ ਕਿਵੇਂ ਲੱਗਦਾ ਤੁਹਾਨੂੰ ਵੀ ਜਿਹੜੀ ਇਹ ਪਿਛਲੀ ਲੀਡ ਸੀ ਉਹਦੇ ਨਾਲ ਲੀਡ ਵਧੂਗੀ ਕਿ ਜਾਂ ਫਿਰ ਬਰਾਬਰ ਰਹੂ? ਕਿਉਂਕਿ ਕਈ ਵਿਰੋਧੀਆਂ ਦਾ ਤਾਂ ਇਹ ਕਹਿਣਾ ਕਿ ਕੁਲਬੀਰ ਸਿੰਘ ਜੀਰਾ ਜਿਹੜੇ ਆ ਉਹ ਵੀ ਆਪਣੇ ਹਲਕੇ ਦੇ ਨੇ ਤੇ ਉਹਨਾਂ ਨੂੰ ਉਹ MP ਦਾ ਇਲੈਕਸ਼ਨ ਜਿਹੜਾ ਲੜ ਰਹੇ ਨੇ, ਉਹਨਾਂ ਦਾ ਵੀ ਇਹ ਕਹਿਣਾ ਕਿ ਜੀਰੇ ਦੇ ਵਿੱਚ ਯਾਰ ਕੀ ਕੰਮ ਜਿਹੜਾ ਉਹ ਡਾਊਨ ਹੀ ਆ ਜਮਾਂ।
ਕੁਲਬੀਰ ਸਿੰਘ ਜੀਰਾ ਨੂੰ ਲੋਕਾਂ ਨੇ 2 ਸਾਲ ਪਹਿਲਾਂ ਨਕਾਰਿਆ।
ਲੋਕਾਂ ਨੂੰ ਕੁਲਬੀਰ ਸਿੰਘ ਜੀਰਾ ਦਾ ਕੀਤਾ ਹੋਇਆ ਤਸ਼ੱਦਦ, ਤੁਹਾਡੇ ਚੈਨਲ ਤੇ ਪਈ ਹੋਈ ਵੀਡੀਓ ਭੁੱਲੀ ਨਹੀਂ ਵੀ ਜਦੋਂ ਲਾਸ਼ਾਂ ਖੋਹ ਕੇ ਵੀ ਸਾੜਨ ਦੀ ਕੋਸ਼ਿਸ਼ ਕੀਤੀ ਗਈ ਆ। ਕੁਲਬੀਰ ਸਿੰਘ ਜੀਰਾ ਉਹੀ ਆ ਜਿਹਨੂੰ ਲੋਕਾਂ ਨੇ 2 ਸਾਲ ਪਹਿਲਾਂ ਨਕਾਰਿਆ। 2 ਸਾਲ ਬਾਅਦ ਲੋਕਾਂ ਨੂੰ ਕੁਲਬੀਰ ਸਿੰਘ ਜੀਰਾ ਦੇ ਕੀਤੇ ਕੰਮ ਭੁੱਲੇ ਨਹੀਂ ਗਏ। ਲੋਕ ਫਿਰ ਤੋਂ ਦੁਬਾਰਾ ਕਰਾਰੀ ਹਾਰ ਦੇਣਗੇ।
ਜੀ, ਕੁਲਬੀਰ ਸਿੰਘ ਜੀਰਾ ਜਿਹੜੇ ਹਵਾ ਬਣਾ ਰਹੇ ਨੇ, ਤੁਹਾਨੂੰ ਕੀ ਲੱਗਦਾ ਕਿ ਉਹ ਹਵਾ ਜਿਹੜੀ ਉਹ ਫੋਕੀ ਹੋਊਗੀ?
ਉਹ ਇੱਕ ਸਿਰਫ ਜੀਰਾ ਨਾਮ ਦੇ ਨਾਲ ਲੱਗ ਜਾਣ ਨਾਲ ਇਹ ਥੋੜੀ ਹੈ ਕਿ ਸਾਰਾ ਜੀਰਾ ਹਲਕਾ ਉਹਦਾ ਹੋ ਗਿਆ। ਜੀਰੇ ਦੇ ਲੋਕ ਵੀ ਸਮਝਦਾਰ ਨੇ। ਆ ਜੀਰੇ ਦੇ ਲੋਕ ਹੀ ਨੇ ਜਿਹੜੇ ਭਗਵੰਤ ਮਾਨ ਦੀ ਧੁੱਪੇ ਵੇਟ ਕਰ ਰਹੇ ਨੇ, 40 ਡਿਗਰੀ ਟੈਂਪਰੇਚਰ ਦੇ ਵਿੱਚ ਧੁੱਪੇ ਖੜੇ ਨੇ। ਤੇ ਇਹ ਲੋਕ ਬਹੁਤ ਮਿਹਨਤੀ, ਜੁਝਾਰੂ ਤੇ ਇਮਾਨਦਾਰ ਲੋਕ ਨੇ ਜਿਹੜੇ ਇਮਾਨਦਾਰ ਮੁੱਖ ਮੰਤਰੀ ਦਾ ਸਾਥ ਦੇਣ ਲਈ ਇੱਥੇ ਖੜੇ ਨੇ।
ਇੱਕ ਆਮ ਆਦਮੀ ਪਾਰਟੀ ਦੇ ਹੋਰ ਆਗੂ ਜਿਹੜੇ ਖੜੇ ਹੋਏ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਰਾਣਾ ਜੀ, ਤੁਸੀਂ ਜੀਰੇ ਦੇ ਵਿੱਚ ਆਏ ਹੋ ਤੇ ਤੁਹਾਡੇ ਜਿਹੜੇ CM ਸਾਹਿਬ ਨੇ, ਜਿਹੜੇ ਤੁਹਾਡੀ ਪਾਰਟੀ ਦੇ, ਜਿਨ੍ਹਾਂ ਨੂੰ ਤੁਹਾਡੀ ਪਾਰਟੀ ਦੇ ਆਗੂ ਜਿਹੜੇ ਉਹ ਪੰਜਾਬ ਦਾ ਮਾਣ ਕਹਿੰਦੇ ਨੇ, ਉਹ ਇੱਥੇ ਪਹੁੰਚ ਰਹੇ ਨੇ। ਕਿਵੇਂ ਦਾ ਪਹਿਲਾਂ ਤਾਂ ਫੀਲ ਕਰ ਰਹੇ ਹੋ, ਪਹਿਲਾਂ ਇਹ ਦੱਸੋ।
ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਾ ਪੰਜਾਬ ਹੀ ਸਾਡੀ ਪਾਰਟੀ, ਸਾਰਾ ਪੰਜਾਬ ਹੀ CM ਮਾਨ ਭਗਵੰਤ ਸਿੰਘ ਤੇ ਮਾਣ ਕਰਦਾ ਹੈ। ਜਿਹੜੀ ਇਲੈਕਸ਼ਨ ਇਹ ਵਿਕਾਸ ਦੇ ਮੁੱਦਿਆਂ ਲੜੀ ਜਾ ਰਹੀ ਹੈ, 2 ਸਾਲਾਂ ਦੇ ਵਿੱਚ ਜਿਹੜਾ ਸਰਕਾਰ ਨੇ ਕੰਮ ਕੀਤੇ ਆ, ਪਹਿਲੀ ਵਾਰ ਹੋਇਆ। ਅੱਗੇ ਜਿੰਨੀਆਂ ਵੀ ਸਰਕਾਰਾਂ ਆਇਆ ਕਰਦੀਆਂ ਸੀ, ਪਹਿਲੋਂ 4 ਸਾਲ ਕੁਝ ਨਹੀਂ, ਮਗਰਲੇ 6 ਮਹੀਨਿਆਂ ਦੇ ਵਿੱਚ ਕੰਮ ਕਰਿਆ ਕਰਦੀਆਂ ਸੀ। ਇਹਨਾਂ ਪਹਿਲੇ ਦਿਨ ਤੋਂ, ਚਾਹੇ ਨੌਕਰੀਆਂ ਦੀ ਗੱਲ ਹੋਵੇ, ਚਾਹੇ ਖੇਤੀਬਾੜੀ ਕਿਸਾਨੀ ਦੀ ਗੱਲ ਹੋਵੇ, ਚਾਹੇ ਮੰਡੀਆਂ ਦੀ ਗੱਲ ਹੋਵੇ, ਜੇਕਰ ਕਿਤੇ ਨਾ ਕਿਸਾਨੀ ਪਾਣੀ ਬਾਰੇ, ਜੇਕਰ ਸੂਇਆਂ ਦੀ ਗੱਲ ਹੋਵੇ, ਕਿਸੇ ਵੀ ਮੁੱਦੇ ਤੇ ਗੱਲ ਹੋਵੇ ਤੇ ਇਹਨਾਂ ਬੜਾ ਸੰਜੀਦਗੀ ਦੇ ਨਾਲ ਕੰਮ ਕੀਤਾ ਹੈ। ਤੇ ਲੋਕਾਂ ਦੇ ਇੱਕ ਅੱਜ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਕਿ ਹਰ ਘਰ ਬਿਜਲੀ ਦਾ ਜਿਹੜਾ ਜ਼ੀਰੋ ਬਿੱਲ ਆ ਰਹੇ ਨੇ ਤੇ ਲੋਕਾਂ ਦੇ ਜਿਹੜੇ ਮੰਡੀਆਂ ਦੇ ਵਿੱਚ ਫਸਲ ਹੈ, ਫਟਾਫਟ ਉਹਦੀ ਚੁਕਾਈ ਹੋਈ ਆ, ਫਟਾਫਟ ਉਹਦਾ ਕਿਦਾਂ ਨਾ ਭਰਪਾਈ ਹੋ ਕੇ ਉਹਦੇ ਪੈਸੇ ਜਿਹੜੇ ਖਾਤਿਆਂ ਦੇ ਵਿੱਚ ਆਏ ਆ। ਜੇਕਰ ਆਪਾਂ ਗੱਲ ਬਿਜਲੀ ਦੇ ਖੇਤਾਂ ਵਾਲੀਆਂ ਮੋਟਰਾਂ ਦੀ ਗੱਲ ਕਰੀਏ ਤੇ ਪਹਿਲੀ ਵਾਰੀ ਹੋਇਆ ਹੈ ਕਿ ਕਦੀ ਕਿਸਾਨ ਸਿਆਲ ਦੇ ਦਿਨਾਂ ਦੇ ਵਿੱਚ ਰਾਤਾਂ ਨੂੰ ਜਾ ਕੇ ਕਿਦਾਂ ਨਾ ਆਪਣੀ ਕਣਕ ਨੂੰ ਜਿਹੜਾ ਪਾਣੀ ਦਿੰਦਾ ਸੀ, ਉਹ ਦਿਨ ਵੇਲੇ ਮੋਟਰਾਂ ਚਲਾਈਆਂ ਜਾਂਦੇ, ਦਿਨ ਵੇਲੇ ਕਿਦਾਂ ਨਾ ਪਾਣੀ ਲੱਗਦਾ ਹੈ, ਕਿਸਾਨ ਨੂੰ ਰਾਤ ਨੂੰ ਠੰਡ ਦੇ ਵਿੱਚ ਨਹੀਂ ਉੱਠਣਾ ਪੈਂਦਾ। ਤੇ ਪਹਿਲੀ ਵਾਰੀ ਹੋਇਆ ਹੈ ਕਿਸਾਨਾਂ ਦੇ ਜਿਹੜੇ ਕਿਦਾਂ ਨਾ ਫਸਲ ਜਿਹੜੀ ਆ ਫਟਾਫਟ ਚੁਕਾਈ ਜਾਂਦੀ ਆ। ਪਹਿਲੀ ਵਾਰੀ ਹੋਇਆ ਹੈ ਕਿ ਜਿਹੜੀਆਂ ਨੌਕਰੀਆਂ ਵਾ ਤੁਹਾਡੇ ਕਿਦਾਂ ਮੈਰਿਟ ਦੇ ਆਧਾਰ ਤੇ ਮਿਲੀਆਂ ਹੈ, ਉਹ ਪਹਿਲੋਂ ਵਾਂਗੂ ਨਹੀਂ, ਪੈਸਿਆਂ ਵਾਲਾ ਕੰਮ ਨਹੀਂ ਚੱਲਦਾ ਬਿਲਕੁਲ ਵੀ। ਤੇ ਜਿਹੜੀ ਰਿਸ਼ਵਤਖੋਰੀ ਵੀ ਕਾਫੀ ਹੱਦ ਤੱਕ ਜਿਹੜੀ ਆ ਉਹਨੂੰ ਠੱਲ ਪੈ ਚੁੱਕੀ ਹੈ।
ਲੱਗਦਾ ਤੁਹਾਨੂੰ ਭ੍ਰਿਸ਼ਟਾਚਾਰ ਅੱਗੇ ਨਾਲੋਂ ਘਟਿਆ?
ਬਿਲਕੁਲ ਘਟਿਆ ਜੀ।
ਓਕੇ।
ਬਿਲਕੁਲ ਘਟਿਆ ਵਾ। ਅੱਗੇ ਤਾਂ ਲਾਇਸੈਂਸ ਵਾਲੇ ਬੰਦੇ ਵਿਚਾਰੇ ਚੱਕਰ ਕੱਢਦੇ ਰਹਿੰਦੇ ਸੀ, ਹੁਣ ਤੇ ਲੋਕਾਂ ਦੇ ਲਾਇਸੈਂਸ ਬਣ ਕੇ ਘਰੇ ਆਉਂਦੇ ਆ।
ਓਕੇ। ਜਿਹੜਾ ਵਿਧਾਨ ਸਭਾ ਹਲਕਾ, ਲੋਕ ਸਭਾ ਹਲਕਾ ਖਡੂਰ ਸਾਹਿਬ ਆ, ਇਹ ਪੰਥਕ ਹਲਕਾ ਮੰਨਿਆ ਜਾਂਦਾ ਤੇ ਇੱਥੇ ਜਿਹੜਾ ਇਸ ਲਈ ਜਿਹੜਾ ਐਤਕੀਂ ਜਿਹੜਾ ਇਲੈਕਸ਼ਨ ਆ, ਉਹਦੇ ਵਿੱਚ ਇੱਕ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਵੀ ਜਿਹੜੇ ਆ, ਉਹ ਵੀ ਜਿਹੜੇ ਮੈਦਾਨ ਦੇ ਵਿੱਚ ਉਤਰੇ ਨੇ, ਜਿਨ੍ਹਾਂ ਦੀ ਕਿ ਕਾਫੀ ਹਵਾ ਵਾ। ਇਹ ਜਿਹੜੀ ਉਹਨਾਂ ਦੀ ਹਵਾ ਜਿਹੜੀ ਅਸੀਂ ਵੇਖ ਰਹੇ ਹਾਂ ਗਰਾਊਂਡ ਦੇ ਉੱਤੇ, ਉਹ ਉਸ ਤਰ੍ਹਾਂ ਦੀ ਹਵਾ ਜਿਵੇਂ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਹਵਾ ਸੀ। ਤੇ ਕੀ ਲੱਗਦਾ ਤੁਹਾਨੂੰ ਕਿ ਜਿਹੜਾ ਵਾ ਲਾਲਜੀਤ ਭੁੱਲਰ ਆ, ਉਹ ਟੱਕਰ ਦੇ ਪਾਉਣਗੇ ਅੰਮ੍ਰਿਤਪਾਲ ਨੂੰ? ਦੂਜੇ ਬੰਨੇ ਕੁਲਬੀਰ ਸਿੰਘ ਜੀਰਾ ਜਿਹੜੇ ਕਿ ਉਹ ਵੀ ਆਪਣੇ ਆਪ ਨੂੰ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਉਹਨੂੰ ਖੇਰੂ ਖੇਰੂ ਹੋ ਚੁੱਕੀ ਆ, ਤੇ ਕੁਲਬੀਰ ਸਿੰਘ ਜੀਰਾ ਦਾ ਵੀ ਇਹ ਕਹਿਣਾ।
ਵੇਖੋ ਜੀ, ਜਿਹੜਾ ਗੱਲ ਆ ਜਿਹੜੀ ਇਲੈਕਸ਼ਨ ਦੀ, ਲੋਕਤੰਤਰ ਆ, ਕੋਈ ਵੀ ਇਲੈਕਸ਼ਨ ਲੜ ਸਕਦਾ ਹੈ। ਜੇ ਕਾਂਗਰਸੀ ਆਗੂ ਕਹਿੰਦੇ ਆ ਕਿ ਪਾਰਟੀ ਖੇਰੂ ਖੇਰੂ ਹੋ ਚੁੱਕੀ ਆ, ਇਹ ਤੇ ਕਹਿਣ ਕਹਾਉਣ ਦੀਆਂ ਗੱਲਾਂ ਵਾ। ਜੇ ਇਹ ਤੇ ਪਤਾ ਲੋਕਾਂ ਨੂੰ ਕਾਂਗਰਸ ਖੇਰੂ ਖੇਰੂ ਹੋਈ ਜਾਂ ਕਿਹੜੀ ਹੋਈ ਆ। ਆਮ ਪਾਰਟੀ ਦਾ ਵੇਖੋ ਜਿਹੜਾ ਇਕੱਠ ਆ, ਠਾਠਾਂ ਮਾਰਦਾ ਇਕੱਠ ਆ, ਇੱਕ ਹੜ੍ਹ ਦੀ ਤਰ੍ਹਾਂ ਲੋਕ ਆਏ ਹੋਏ ਨੇ। ਇੰਨੀ ਗਰਮੀ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ, ਕਾਰਾਂ, ਜੀਪਾਂ, ਮੋਟਰਸਾਈਕਲ ਲੈ ਕੇ ਆਏ ਹੋਏ ਨੇ। ਇਸ ਕਰਕੇ ਮੈਨੂੰ ਲੱਗਦਾ ਨਹੀਂ ਆਮ ਆਦਮੀ ਪਾਰਟੀ ਦਾ ਆਧਾਰ ਜਿਹੜਾ ਬਹੁਤ ਉੱਚਾ ਹੋਇਆ, ਇਹਦੇ 'ਚ ਕੋਈ ਗਿਰਾਵਟ ਵਾਲੀ ਗੱਲ ਨਹੀਂ।
ਮਤਲਬ ਕਿ ਜਿਹੜੇ ਤੁਹਾਨੂੰ ਲੱਗਦਾ ਕਿ ਲਾਲਜੀਤ ਭੁੱਲਰ ਬਾਜੀ ਮਾਰ ਜਾਣਗੇ?
ਬਿਲਕੁਲ ਜੀ ਬਿਲਕੁਲ, ਬਾਕੀ ਲੋਕਾਂ ਦਾ ਫਤਵਾ, ਲੋਕਾਂ ਨੇ ਫਤਵਾ ਦੇਣਾ ਵਾ।
ਓਕੇ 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 ਇੱਥੇ ਹੋਰ ਵੀ ਆਗੂ ਨੇ। ਹਾਂਜੀ ਉਹਨਾਂ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਆਪਣੇ ਹਲਕੇ ਦੇ ਵਿੱਚ ਮਾਨ ਸਾਹਿਬ ਆ ਰਹੇ ਨੇ?
ਹਾਂਜੀ, ਸਭ ਤੋਂ ਪਹਿਲਾਂ ਤਪਦਾ ਸੱਚ ਨਿਊਜ਼ ਵੇਖਣ ਵਾਲੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਾਕੀ ਮਰਾਣਾ ਸਾਹਿਬ, ਮਾਨ ਸਾਹਿਬ ਆ ਰਹੇ ਨੇ। ਮਾਨ ਸਾਹਿਬ ਸਾਰੇ ਪੰਜਾਬ ਦਾ ਦੌਰਾ ਕਰ ਰਹੇ ਨੇ। ਤੁਹਾਨੂੰ ਪਤਾ ਵੀ ਆ, ਮਾਨ ਸਾਹਿਬ ਇੱਕ ਇਹੋ ਜਿਹੇ ਇਨਸਾਨ ਨੇ, ਉਹਨਾਂ ਉੱਤੇ 1 ਵੀ ਪਰਸੈਂਟ ਕਰਪਸ਼ਨ ਦਾ ਕੋਈ ਵੀ ਦਾਗ ਹੈ ਨਹੀਂ। ਪਹਿਲਾਂ ਵਾਲੇ ਮੁੱਖ ਮੰਤਰੀ ਮਹਿਲਾਂ ਚੋਂ ਨਹੀਂ ਨਿਕਲਦੇ ਸੀਗੇ। ਕੋਈ ਜਾ ਕੇ ਬਹਿ ਜਾਂਦੇ ਸੀਗੇ ਸ਼ਿਮਲੇ, ਕੋਈ ਜਾ ਕੇ ਸੰਸਦ 'ਚ ਬਹਿ ਜਾਂਦੇ ਸੀਗੇ ਕਿਤੇ ਵੀ। ਇਹ ਇੱਕ ਇਹੋ ਜਿਹੇ ਮੁੱਖ ਮੰਤਰੀ ਆ ਜਿਹੜੇ ਵੀ ਪਿੰਡ ਪਿੰਡ ਜਾ ਕੇ ਸਾਰਿਆਂ ਨੂੰ ਮਿਲ ਰਹੇ ਆ। ਹੁਣ ਤੁਸੀਂ ਜਾਂਦੇ ਹੋ, ਕਈ ਵਾਰ ਜਾਂਦੇ ਆ, ਗੱਡੀਆਂ ਦੇ ਕਾਫਲੇ ਰੋਕ ਕੇ ਸਾਰੇ ਲੋਕਾਂ ਨੂੰ ਮਿਲਦੇ ਆ। ਬਹੁਤ ਵਧੀਆ ਇਨਸਾਨ ਆ। ਉਹਨਾਂ ਦੇ ਸਦਕਾ ਹੀ ਅੱਜ ਆ ਜਿਹੜਾ ਠਾਠਾਂ ਮਾਰਦਾ ਜੀਰੇ ਚ ਇਕੱਠ ਆ, ਬਾਈ ਨਰੇਸ਼ ਕਟਾਰੀਆ ਜੀ, ਬਾਈ ਸ਼ੰਕਰ।
ਤੇ ਆਮ ਆਦਮੀ
ਸਾਰੀ ਵੀਡੀਓ ਤੁਸੀਂ ਦਰਸ਼ਕੋ ਦੇਖ ਚੁੱਕੇ ਹੋ। ਇਹਦੇ ਵਿੱਚ ਤੁਸੀਂ ਦੇਖ ਲੈਂਦੇ ਆ ਕਿ ਇਕੱਠ ਜਿਹੜਾ ਵਾ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਇਕੱਠ ਜਿਹੜਾ ਇੱਥੇ ਜੀਰੇ ਦੇ ਵਿੱਚ ਹੋਇਆ ਸੀ ਵਰਕਰਾਂ ਦਾ, ਆਮ ਆਦਮੀ ਪਾਰਟੀ ਦੇ ਵਰਕਰਾਂ ਦਾ, ਜਿੱਥੇ ਸੀਐਮ ਭਗਵੰਤ ਮਾਨ ਜੀ ਪਹੁੰਚ ਰਹੇ ਸਨ। ਤੇ ਤੁਹਾਡੀ ਕੀ ਰਾਏ ਆ ਜੋ ਕੁਝ ਇਹਨਾਂ ਆਪ ਆਗੂਆਂ ਨੇ ਕਿਹਾ ਵਾ ਵੀਡੀਓ ਦੇ ਵਿੱਚ ਤੁਸੀਂ ਸੁਣਿਆ ਸਾਰਾ। ਆਪਣੀ ਇਸ ਵੀਡੀਓ ਨੂੰ ਲੈ ਕੇ ਆਪਣੀ ਰਾਏ ਜਿਹੜੀ ਆ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਭੇਜਿਓ ਤੇ ਇਹ ਵੀ ਜ਼ਰੂਰ ਦੱਸਿਓ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕੌਣ ਜੇਤੂ ਰਹੇਗਾ। ਦੇਖਦੇ ਰਹੋ ਤਪਦਾ ਸੱਚ ਨਿਊਜ਼।